ਸਾਨੂੰ ਵੱਖਰਾ ਮੁਲਕ ਚਾਹੀਦਾ, ਬਸ ਇਹ ਆ,
ਮਤਲਬ ਆਪਣੇ ਨਾਲ ਧੱਕਾ ਉਹ ਤਾਂ ਹੈ ਹੀ, ਉਹ ਤਾਂ ਹਰ ਪਾਸੇ ਹੀ ਹੋ ਰਿਹਾ ਆਪਣੇ ਨਾਲ, ਉਹ ਕਿਹੜਾ ਕਿਤੇ ਇੱਕ ਜਗ੍ਹਾ ਹੋ ਰਿਹਾ।
ਬਸ ਇਹੀ ਆ।
ਪਰ ਇਹ ਸੈਂਸਿਟਿਵ ਮੁੱਦੇ ਨੇ ਆਪਾਂ ਮੈਂ ਉਹ ਮੈਂ ਬ੍ਰੋ ਸਿੱਖ ਨਹੀਂ ਹੈਗਾ, ਮੈਂ ਕੋਈ ਇਦਾਂ ਦੀ ਉਹਦੇ ਚ ਚੀਜ਼ ਧਿਆਨ ਨਹੀਂ ਦੇ ਸਕਦਾ ਹੈਗਾ।
ਤੈਨੂੰ ਤੈਨੂੰ ਸਿੰਪਲ ਜਿਹੀ ਉਦਾਹਰਨ ਦੇ ਦਿੱਤੀ ਆ। ਨੇ ਖਾਲਿਸਤਾਨ ਧਰਮ ਥੋੜੋ ਆ, ਖਾਲਿਸਤਾਨ ਦੇਸ਼ ਆ, ਇਹ ਲਈ ਬਾਲ ਰੱਖਣੇ ਨਹੀਂ।
ਨਹੀਂ ਨਹੀਂ ਉਦਾਂ ਗੱਲ ਕਰਦਾ ਕਿਉਂਕਿ ਆਪਾਂ ਵਾਹਿਗੁਰੂ ਲਈ ਤੂੰ ਜੋ ਮਰਜ਼ੀ ਆਪਣਾ ਸੱਚੇ ਪਾਤਸ਼ਾਹ ਇੱਕ ਹੀ ਸਤਨਾਮ ਵਾਹਿਗੁਰੂ।
ਲੈ
ਕਿਉਂਕਿ ਕਿਉਂਕਿ ਮੈਂ ਪੋਲੀਟੀਸ਼ੀਅਨ ਵਾਲੇ ਸਿਸਟਮ 'ਚ ਕਦੇ ਪਿਆ ਹੀ ਨਹੀਂ ਹੈਗਾ।
ਹੂੰ ਹੁਣ ਜਿਹਨੇ ਜੇਲ੍ਹ 'ਚ ਪੂਲਾ ਜਿੰਦਾ ਸਾੜਿਆ ਸੀ, ਸਾਡੇ ਦਿਲਾਵਰ ਸਿੰਘ ਨੇ ਬੇਅੰਤ ਸਿੰਘ ਨੂੰ ਗੱਡੀ ਚਾੜਿਆ, ਜਿੰਦਾ ਸੁੱਖਾ ਜੀ ਨੇ ਕਿਹੜਾ ਪਹਿਲਾਂ ਬਾਲ ਰੱਖਿਓ ਸੀ?
ਯਾ ਨਾ। ਹਮ, ਹਮ।
ਇਹਦੇ ਲਈ ਤੇ ਇਹ ਇਹ ਤਾਂ ਚੰਗਾ ਬਹਾਨਾ, ਮੇਰੇ ਬਾਲ ਨਹੀਂ ਰੱਖਿਓ, ਮੈਂ ਗੱਲ ਨਹੀਂ ਕਰ ਸਕਦਾ ਆਪਣੇ ਆਪਣੀ ਕੌਮ ਦੀ। ਇਦਾਂ ਥੋੜੋ
ਉਹ ਯਾਰ ਅਗਲੇ ਨੇ ਕਹਿਣਾ ਯਾਰ ਤੂੰ ਦਾੜੀ ਮੁੱਛ ਕੱਟ ਕੇ ਕਰ ਏਦਾਂ ਦੀਆਂ ਗੱਲਾਂ ਕਰ ਰਿਹਾ, ਉਹ ਕੋਈ ਚੀਜ਼ ਉਹ ਸਾਰੇ ਹੀ ਕਹਿੰਦੇ ਹੁੰਦੇ ਯਾਰ।
ਕਿਹੜਾ ਕਹਿੰਦਾ ਇਦਾਂ ਆ? ਮੈਂ ਦੇਖ, ਇਹਦਾ ਮਤਲਬ ਤੂੰ ਡਰਦਾ ਲੋਕਾਂ ਤੋਂ। ਲੋਕ ਕੀ ਕਹਿਣਗੇ?
ਮੈਂ ਡਰਦਾ ਨਹੀਂ ਹੈਗਾ, ਮੈਂ ਮੈਂ ਕਿਸੇ ਦੇ ਸੈਂਟੀਮੈਂਟਲ ਹਰਟ ਨਹੀਂ ਕਰ ਸਕਦਾ ਕੋਈ ਚੀਜ਼ ਇਦਾਂ ਦੇ ਬਿਆਨ ਦੇ ਕੇ, ਸਮਝਦਾ ਆਪਾਂ ਹੁਣ ਸੋਸ਼ਲ ਮੀਡੀਆ ਤੇ।
ਬਿਆਨ ਦੇ ਕਿਹਦੇ ਸੈਂਟੀਮੈਂਟਲ ਹਰਟ ਕੀਤੇ ਮੈਂ?
ਉਹ ਬਾਈ ਹਰ ਇੱਕ ਦਾ ਡਿਫਰੈਂਟ ਦਿਮਾਗ ਹੈ, ਤੇਰਾ ਡਿਫਰੈਂਟ, ਮੇਰਾ ਡਿਫਰੈਂਟ, ਕਿਸੇ ਦਾ ਹੋਰ।
ਤੂੰ ਸਿੱਖਾ, ਤੇਰਾ ਨਾਂ ਕੀ ਆ
ਮੇਰਾ ਨਾਮ ਅਮਨਦੀਪ ਸਿੰਘ।
ਪੂਰਾ?
ਅਮਨਦੀਪ ਸਿੰਘ। ਮੈਂ ਅੱਗੇ ਕਾ ਦੱਸਾਂ ਆਪਣਾ ਉਹ ਕਿਉਂ?
ਤੂੰ ਜੱਟ ਸਿੱਖ ਨੀਗਾ,
ਓਕੇ, ਫਿਰ ਮੈਂ ਕੀ ਆ?
ਤੂੰ ਕਰ ਸਕਦਾ ਇਹ ਗੱਲ, ਤੂੰ ਸਨਾਤਨੀ ਆ।
ਸਨਾਤਨੀ ਕੀ ਹੁੰਦਾ? ਓਏ ਤੁਸੀਂ ਨਾ ਦੋ ਤਿੰਨ ਬੰਦੇ ਇਦਾਂ ਦੇ ਹੈਗੇ ਆ, ਤੁਸੀਂ ਆਹੀ ਚੀਜ਼ਾਂ ਇੱਕ ਦੂਜੇ ਨਾਲ ਕਰਵਾ ਕਰਵਾ ਕੇ ਉਹ ਕਰਦੇ ਹੋ, ਬੜਾ ਚੀਜ਼ ਤੁਹਾਨੂੰ ਹਨਾ ਕੀ ਮਿਲਦਾ ਇਦਾਂ ਕਰਕੇ ਇੰਦੀ।
ਅੱਜ ਤਾਈਂ ਮੈਂ ਕੀ ਕਰਾਇਆ ਕਿਸੇ ਦਾ ਦੱਸ ਤਾਂ?
ਤੇ ਯਾਰ ਆ ਤੂੰ ਹੁਣ ਤੂੰ ਕਰਨ ਦਿਆ ਤੂੰ ਇਦਾਂ ਇਦਾਂ, ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ ਸਨਾਤਨੀ ਆ ਤੂੰ?
ਸਾਨੂੰ ਪਤਾ ਤੂੰ ਕੇਸ ਖਾਲਿਸਤਾਨ ਦਾ ਲਾਇਆ ਆ।
ਓਏ ਜ- ਕਿਆ ਪਤਾ ਮੈਂ ਪੂਰੇ ਮੇਰੇ ਕੋ ਕਾਵ ਹੋਵੇ, ਪਾਸਪੋਰਟ ਹੋਵੇ ਇੱਧਰ ਦਾ, ਫਿਰ ਕੀ ਕਹੇਗਾ?
ਚੱਲ ਦਿਖਾ, ਮੈਂ ਵੀ ਦਿਖਾਉਣਾ ਕੈਨੇਡਾ ਦਾ ਪਾਸਪੋਰਟ।
ਤੇ ਮੈਂ ਤੈਨੂੰ ਆਪਣੀ ਪਰਸਨਲ ਚੀਜ਼ ਕਹਿ ਦਿਖਾਉਣਾ, ਉਦਾਂ ਵੀਡੀਓ ਕਾਲ ਤੇ ਲਾ ਲਈ ਦਿਖਾ ਦੂੰਗਾ। ਤੂੰ ਵੀ ਜੇ ਤੇਜ਼ ਆ ਨਾ ਪੁੱਤ, ਬਹੁਤ ਜ਼ਿਆਦਾ ਤੇਜ਼, ਅਸੀਂ ਵੀ ਫਿਰ ਇਹ ਦੁਨੀਆਦਾਰੀ ਖਾ ਕੇ ਹੀ ਆਏ ਆ ਤੇਰਾ ਤੇਰੇ।
ਯਾਰ ਅਮਰੀਕਾ ਦੇ ਇੰਨੇ ਮਾੜੇ ਹਾਲ ਆ ਵੀ ਪਾਸਪੋਰਟ ਬੰਦੇ ਕੋ।
ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਇੱਥੇ ਤਾਂ, ਕੁਝ ਕੰਮ ਹੀ ਨਹੀਂ ਹੈਗਾ।
ਇੱਕ ਮਿੰਟ, ਗੱਲ ਤਾਂ ਪੂਰੀ ਕਰਨ ਦੇ। ਅਮਰੀਕਾ ਦੇ ਇੰਨੇ ਮਾੜੇ ਹਾਲ, ਪਾਸਪੋਰਟ ਵਾਲਾ ਦਿਨ ਰਾਤ ਮੰਗਦਾ।
ਉਹ ਯਾਰ ਕੰਮ ਹੀ ਨਹੀਂ ਹੈਗਾ, ਮੈਂ ਤਾਂ ਵਿਹਲਾ ਯਾਰ, ਮੇਰੇ ਤਾਂ ਉਰੇ ਆ ਪਈ ਆ।
ਮੈਂ ਚੋ ਅਮਰੀਕਾ ਦੀ ਬੇਇੱਜ਼ਤੀ ਕਰਾਈ ਜਾਂਦਾ।
ਸੁਣ ਸੁਣ ਤਾਂ ਲੈ ਮੇ-
ਅਮਰੀਕਾ ਵਾਲੇ ਨੂੰ ਇਕੱਠੇ ਹੋ ਕੇ ਇਹਨੂੰ ਪੈਸੇ ਭੇਜਿਆ ਕਰੋ।
ਮੇਰੀ ਗੱਲ ਤਾਂ ਸੁਣ, ਭੇਜਦਾ ਕਰਨ ਵਧੀਆ ਆਪਣੇ ਵਾਲੇ ਬੰਦਿਆਂ ਨੂੰ ਵੀ ਕਹਦੇ ਸਾਰਿਆਂ ਨੂੰ। ਸੁਣ ਇੱਧਰ, ਇੱਥੇ ਮਸ਼ੀਨ ਪਈ ਆ ਮੇਰੇ ਵੀ ਬਾਈ, ਮੈਂ ਜਾਨਾ ਨਹੀਂ ਕੰਮ ਕਰ ਸਕਦਾ, ਮੈਨੂੰ ਸਾਹ ਚੜ ਜਾਂਦਾ ਜਦ ਮੈਂ ਜਾਨਾ ਬਾਹਰ।
ਵਾਹ,
ਤੇ ਮੈਂ ਆਪਣੀ ਚੀਜ਼ ਪਰਸਨਲ ਚੀਜ਼ ਕਾ ਦਿਖਾ ਤੇਰੇ ਵਾਂਗੂ ਮੈਂ?
ਦੇਖ ਲਓ, ਮੇਰੀ ਬਿਮਾਰੀ ਦਾ ਮਜ਼ਾਕ ਉਡਾਉਂਦਾ। ਰੱਬ ਨੇ ਸੱਚੀ ਪਵਾ ਦੇਣੀ, ਫਿਰ ਚੀਕਾਂ ਮਾਰੂੰਗਾ ਪੁੱਤ।
ਹਾਂ, ਉਹ ਰੱਬ ਤੇਰੇ ਪਿੱਛੇ ਹੀ ਫਿਰ ਰਿਹਾ ਨਾ, ਜੋ ਮੇਰੇ ਨਾਲ ਹੋਣਾ ਹੋਈ ਜਾਣਾ, ਇਹਦੇ ਕਹਿਣ ਨਾਲ ਕੁਛ ਨਹੀਂ।
ਹੂੰ ਉਹ ਲੈ ਬੰਦਾ ਕਹਿੰਦਾ ਸਾਡੇ ਕੋਲ ਭੇਜੋ, ਡਿਸ਼ ਵਾਸ਼ਰ ਦੀ ਜੌਬ ਹੈਗੀ ਆ। ਕਰ ਪੁੱਤ ਕੰਮ, ਤੈਨੂੰ ਲਵਾਉਣਾ ਮੈਂ।
ਉਹ ਯਾਰ ਤੇਰੇ ਕੋਲ ਤੇਰੀਆਂ ਪ੍ਰਮੋਸ਼ਨਾਂ ਹੀ ਇਦਾਂ ਦੀਆਂ ਹੁੰਦੀਆਂ, ਫਲਾਣੇ ਇੱਧਰ ਮੀਟ ਕਟਿੰਗ ਦੀ, ਫਲਾਣੇ ਇੱਧਰ। ਸਾਡੇ ਉੱਦਾਂ ਦੇ ਕੰਮ ਹੈ ਨਹੀਂ ਗੇ, ਤੇ ਉਹ ਨਿਊਜ਼ਰ ਆ, ਅਬਿਊਜ਼ਰ ਨਿਊਜ਼ਰ ਨਕਲੀ ਉਹ ਵੀ। ਉਹ ਇਹਦਾ ਨਕਲੀ ਆਪ ਹੀ ਢਾਬੇ ਦੇ ਬਾਹਰ ਜਾ ਕੇ ਫਲਾਣੇ ਮੁੰਡੇ ਇੰਨੀਆਂ ਕੁੜੀਆਂ ਚਾਹੀਦੀਆਂ, ਉਹ ਇਕੱਠੇ ਹੋ ਕੇ ਪੰਦਰਾਂ ਵੀਹ ਚੱਲ ਜਾਂਦੇ, ਉੱਥੇ ਇੱਕ ਨੂੰ ਨਹੀਂ ਜੌਬ ਮਿਲਦੀ।
ਓ ਯਾਰ। ਇੰਦੀ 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 ਸਾਰੀ ਸਮਾਰਟ ਨੇ ਇੱਥੇ ਯਾਰ।
ਅੱਛੀ ਗੱਲ ਹੈ ਵੀ ਕਾਰਟੂਨ ਨਹੀਂ ਹੈ ਯਾਰ।
ਤੂੰ ਨਾ ਆ ਜਿਹੜੀਆਂ ਸਹਿਮਤੀਆਂ ਲੈਣੀਆਂ ਨਾ, ਇਹ ਛੱਡ ਦੇ, ਕੋਈ ਨਵਾਂ ਕਰ ਯਾਰ, ਕੁਝ ਵਧੀਆ ਹੋਵੇ ਯਾਰ।
ਕਿਹੜੀ ਸਿੰਪਥੀ?
ਤੇ ਤੂੰ ਆਪੇ ਕਿਹਾ ਉਦੋਂ, ਕਹਿੰਦਾ ਮੈਂ ਜਿਹੜੇ ਉਹਦੇ ਵਿਚਾਰੇ।
ਆ ਦੇਖ, ਸਿੰਪਥੀ ਨਹੀਂ, ਇਹ ਹਿੱਕ 'ਚ ਵੱਜਣ ਦੀ ਗੱਲ ਹੁੰਦੀ। ਇੱਕ ਚੀਜ਼ ਦਿਖਾਉਣਾ ਤੈਨੂੰ। ਆ ਦੇਖ, ਮੈਂ ਕਿੱਡੀ ਬੜੀ ਗੱਲ ਕਰਦਾ ਆਪਣੀ ਸਿੱਖ ਕੌਮ ਲਈ, ਪਰ ਮੈਨੂੰ ਮੇਰੇ ਲੋਕ ਸਾਥ ਨਹੀਂ ਦਿੰਦੇ। ਮੈਂ ਇੰਡੀਆ ਤੋਂ ਵੀ ਬੈਨ ਆ ਹੁਣ, ਕਿਉਂਕਿ ਮੈਂ ਇੰਡੀਆ ਤੋਂ ਬੈਨ ਆ, ਮੈਂ ਖੁੱਲ ਕੇ ਬੋਲਦਾ, ਕਿਉਂਕਿ ਮੈਂ ਤਾਂ ਜਾਣਾ ਨਹੀਂ ਕਦੀ। ਦੇਖ ਮੈਂ ਕਿੱਡੀ ਵੱਡੀ ਗੱਲ ਕੀਤੀ। ਭੈਣ ਜੋ ਸੰਧੂ ਸਾਹਿਬ ਦੀ ਰਿਕਾਰਡਿੰਗ ਉਹ ਨਹੀਂ ਹੁੰਦੀ ਆ ਸਾਊ ਮੁੰਡੇ ਦੀ।
ਹੂੰ।
ਆ ਦੇਖ, ਆ ਵੀਡੀਓ ਸੁਣ। ਸਾਡੇ ਅੰਮ੍ਰਿਤਪਾਲ ਸਿੰਘ ਦੀ ਮਾਂ, ਸਾਡੀ ਮਾਂ, ਉਹਨੂੰ ਮਾੜਾ ਕਿਹਾ ਪੁਲਸੀਏ ਨੇ, ਤੇ ਆਹ ਸੁਣ।
ਹੂੰ।
ਯਾਰ ਇੱਕ ਗੱਲ ਦੱਸ ਤੈਨੂੰ, ਪਹਿਲਾਂ ਇਹ ਦੱਸ, ਅੰਮ੍ਰਿਤਪਾਲ ਸਿੱਧੀ ਆ, ਅੰਮ੍ਰਿਤਪਾਲ ਸਿੰਘ ਨੂੰ ਜਾਣਦਾ ਜਿਹੜਾ ਜੇਲ੍ਹ 'ਚ ਆ?
ਸਿੱਧੀ ਪੁੱਛੀ। ਕਿਉਂ?
ਉਦਾਂ
ਹਾਂ।
ਉਹਦੀ ਮਾਂ ਨੂੰ ਕਿਸੇ ਧਮਕੀ, ਕਿਸੇ ਪੁਲਸੀਏ ਨੇ ਮਾੜਾ ਚੰਗਾ ਕਿਹਾ ਆ। ਮਰ ਜਾ, ਉਹਨੂੰ ਫੋਨ ਕਰਨਾ।